ਜਦੋਂ ਪੰਜਾਬ ਦਾ ਸਵਾਲ ਆਏਗਾ ਪੰਜਾਬ ਦੀ ਮੁੱਛਦਾ ਸਵਾਲ ਹੋਏਗਾ ਪੰਜਾਬ ਦੀ ਅੰਤ ਗੈਰ ਦਾ ਸਵਾਲ ਹੋਏਗਾ ਤਾਂ ਫਿਰ ਪਾਰਟੀ ਬਾਜੀ ਧੜੇ ਬੰਦੀ ਨਹੀਂ ਲੋਕਾਂ ਨੇ ਦੇਖਣੀ ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਹੋਣੀ ਹੈ ਤੇ ਇਤਿਹਾਸ ਅਗਵਾ ਕਿ ਜਦੋਂ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵੀ ਲੋਕਾਂ ਨੇ ਮੜਾਸੇ ਬਣ ਕੇ ਅੰਗਰੇਜ਼ਾਂ ਨੂੰ ਕੁਝਾਉਣ ਲਈ ਮਲ ਜੰਗੇ ਮੈਦਾਨ ਦੇ ਵਿੱਚ ਆ ਕੇ ਖੁੱਦੇ ਸੀ ਸੋ ਅੱਜ ਤਾਂ ਮੈਂ ਸਮਝਦਾ ਕਿ ਜਿਹੜੀ ਚੁਣੌਤੀ ਆ ਪੰਜਾਬ ਦੇ ਲੋਕਾਂ ਨੂੰ ਸਾਡੇ ਘਰ ਵਿੱਚ ਆ ਕੇ ਸਾਡੇ ਸਿਰ ਪਾੜ ਕੇ ਬੱਦੇ ਮਾਰ ਕੇ ਅੱਖਾਂ ਕੱਢ ਕੇ ਟਰਾਲੀਆਂ ਟਰੈਕਟਰ ਤੋੜ ਗਏ ਕਿਸੇ ਦੇ ਐਫਆਈਆਰ ਤੱਕ ਦਰਜ ਨਹੀਂ ਹੋਈ ਤੇ ਕੋਈ ਮਤਲਬ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਪੰਜਾਬੀਆਂ ਨੂੰ ਹਰਿਆਣੇ ਦੇ ਵਿੱਚ ਪੈਰ ਧਰਨ ਦਾ ਮਰਦ ਕੋਈ ਜਾਣ세 ਨਹੀਂ ਦਿੱਤਾ ਗਿਆ ਅੱਜ ਪੰਜਾਬ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ ਅੱਜ ਪੰਜਾਬ ਦੇ ਲੋਕਾਂ ਦੀ ਇੱਜ਼ਤ ਅਣਖ ਤੇ ਗੈਰਤ ਜਿਹੜੀ ਆ ਉਹ ਜਾਗੀ ਆ ਇਸੇ ਕਰਕੇ ਪੰਜਾਬ ਚੌਥੀ ਯਾਤਰਾ ਨੂੰ ਭਰਮਾ ਹੰਗਾਰਾ ਮਿਲ ਰਿਹਾ ਵੀ ਕੋਈ ਤਾਂ ਪੰਜਾਬ ਨੂੰ ਬਚਾਉਣ ਆਲਾ ਆਇਆ ਕੋਈ ਤਾਂ ਪੰਜਾਬ ਦਾ ਦਰਦ ਲੈ ਕੇ ਤੁਰਿਆ ਸੋ ਅੱਜ ਪੰਜਾਬੀਆਂ ਦਾ ਦਰਦ ਲੈ ਕੇ ਸ਼ਰੋਮਣੀ ਕਾਲੀਕਲ ਤੁਰਿਆ ਪੰਜਾਬ ਦੇ ਲੋਕ ਸ਼ਰੋਮਣੀ ਕਾਲੀਕਲ ਨਾਲ ਕੱਢਣਗੇ ਦੇਖੋ ਗੱਲ ਇਹ ਆ ਵੀ ਜਿਹੜੀਆਂ ਚੌਂ ਕੋਨੇ ਮੁਕਾਬਲੇ ਕੋਸਾ ਦਾ ਪੰਜ ਕੋਨੇ ਹੋ ਜਾਣ ਵੀ ਜਦੋਂ ਅੱਡ ਅੱਡ ਬੱਕਰੀ ਕਿਸਮ ਦੀ ਲੜਾਈ ਹੋਣੀ ਹੈ ਤੇ ਸਾਨੂੰ ਆਂ ਸਾਹਿਬ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਇਸਨੇ ਕਾਂਗਰਸ ਕਿਸਨੇ ਆਪ ਨਹੀਂ ਦੇਖਣੀ ਵੈਸੇ ਵੀ ਮੈਂ ਤੁਹਾਨੂੰ ਦੱਸਦਾ ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ ਤੋਂ ਸੀਟਿੰਗ ਐਮਪੀ ਵੀ ਚਲੇ ਗਏ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ ਚ ਬਦਲ ਗਏ ਜਿਵੇਂ ਮੱਝ ਤਾਂ ਗਈ ਸੰਗਲਵੀ ਨਾਲੇ ਲੈ ਕੇ ਤਾਂ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ ਤੇ ਮੈਨੂੰ ਐ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ ਤੇ ਆਦਾਨ ਪ੍ਰਦਾਨ ਕਰ ਸਕਦੇ ਨੇ ਜੇ ਲੀਡਰ ਅਬ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਰਵਿੰਦਰ ਸਿੰਘ ਉਹ ਪਾਰਟੀ ਛੱਡ ਸਕਦੇ ਨੇ ਸਵੀਰ ਜਾਖੜ ਦੀ ਪ੍ਰਧਾਨ ਰਹੇ ਪਾਰਟੀ ਦੇ ਉਹ ਛੱਡ ਸਕਦੇ ਨੇ ਤੇ ਕਈ ਸੀਟਿੰਗ ਐਮਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ ਜਿਹੋ ਪਾਰਟੀਆਂ ਛੱਡ ਸਕਦੇ ਨੇ ਤਾਂ ਮੈਨੂੰ ਲੱਗਦਾ ਪੰਜਾਬ ਦੇ ਨਾਂ ਤੇ ਪੰਜਾਬੀਅਤ ਦੇ ਨਾਂ ਤੇ ਲਾਜ਼ਮੀ ਤੌਰ ਤੇ ਭਾਵੇਂ ਕੋਈ ਆਪ ਪਾਰਟੀ ਦਾ ਭਾਵੇਂ ਕੋਈ ਕਾਂਗਰਸ ਪਾਰਟੀ ਦਾ ਲਾਜ਼ਮੀ ਤੌਰ ਤੇ ਉਹ ਕალიਦਾਲ ਨਾ ਖੜੇਗਾ ਜਦੋਂ ਪੰਜਾਬ ਤੇ ਪੰਜਾਬੀ ਦੀ ਗੱਲ ਆਏਗੀ ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਘ ਵਸਾਏ ਆ ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ ਤੇ ਪੰਜਾਬ ਦੇ ਲੋਕ ਸਾਡੀ ਪਿੱਠ ਤੇ ਆਣਗੇ ਲਾਜ਼ਮੀ ਤੌਰ ਤੇ ਸਾਨੂੰ ਪੂਰਾ ਭਰੋਸਾ ਕਿਸੇ ਨੇ ਕਾਗਰਸ ਨਹੀਂ ਦੇਖਣੀ ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ ਨਰੋਲ ਪੰਜਾਬ ਦੇਖਣਾ ਪੰਜਾਬੀ ਦੇਖਣੀ ਆ ਪੰਜਾਬ ਦਾ ਭਵਿੱਖ ਦੇਖਣਾ ਉਹ ਲਾਜ਼ਮੀ ਤੌਰ ਤੇ ਕਾਲੀ ਦਲ ਨਾਲ ਖੜਨਗੇ ਸਾਾਨੂੰ ਵਿਸ਼ਵਾਸ ਘੱਟ ਲੱਗਦਾ ਕਿ ਤੁਸੀਂ ਜਦੋਂ ਸੰਜੇਤਾ ਦੀ ਨਮਾਇਦ ਕੀਤੀ ਉਹ ਬਾਤ ਹੈ ਕਿ ਮੈਨੂੰ ਇਸ ਗੱਲ ਦਾ ਮਾਣ ਆ ਕਿ ਭਾਵੇਂ ਇਸ ਸੀਟ ਤੋਂ ਬੜੇ ਐਮਪੀ ਚੁਣ ਕੇ ਗਏ ਹੋਣੇ ਪਰ ਕੁਦਰਤੀ ਤੌਰ ਤੇ ਵੈਗਰੂ ਦੀ ਕਿਰਪਾ ਮੈਂ ਅੱਜ ਵੀ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਖੀ ਦੇ ਦਿਹਾੜੇ ਤੇ ਵਧਾਈ ਦੇ ਕੇ ਕਹਿ ਕੇ ਆਇਆ ਕਿ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਇੱਥੋਂ ਦੇ ਇਲਾਕੇ ਨੇ ਲੋਕਾਂ ਨੇ ਮੈਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਭਾਵੇਂ ਦੋ ਬਾਰੀ ਮੈਂ ਪਹਿਲਾਂ ਵੀ ਐਮਪੀ ਰਿਹਾ ਸੀ ਪਰ ਉਦੋਂ ਇਹ ਕਿਰਪਾ ਨਹੀਂ ਹੋਈ ਗੁਰੂ ਦੀ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਗਿਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ ਥਾਪਨਾ ਦਿੱਤੀ ਤੇ ਗੁਰੂ ਕਲਗੀਧਰ ਪਾਸ਼ਾ ਦੇ लाਡ ਲਿਆ ਨੂੰ ਦੀ ਸ਼ਹਾਦਤ ਵਾਲੇ ਦਿਨ 27 ਦਸੰਬਰ 2017 ਨੂੰ ਭਾਰਤੀ ਲੋਕ ਸਭਾ ਵਿੱਚ ਪਹਿਲੀ ਵਾਰੀ ਆਜ਼ਾਦ ਭਾਰਤ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਦਾ ਮੈਨੂੰ ਕੌਮੀ ਇਹ ਇੱਕ ਮੈਂ ਸਮਝਦਾ ਸੇਵਾ ਕਰਨ ਦਾ ਮੌਕਾ ਗੁਰੂ ਨੇ ਦਿੱਤਾ ਤੇ ਸਾਰੇ ਹਿੰਦੁਸਤਾਨ ਦੇ ਮੈਂਬਰਾਂ ਨੇ ਮੇਰੇ ਉਸ ਮਤੇ ਦੀ ਪ੍ਰੋੜਤਾ ਕੀਤੀ ਤੇ ਸਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਹੋਇਆ ਪਹਿਲੀ ਵਾਰੀ ਜਨ ਪਰ ਸ਼ਹੀਦ ਉਦਮ ਸਿੰਘ ਦਾ ਪੁੱਤਰ ਜੱਲਿਆਵਾਲੇ ਬਾਗ ਦੇ ਗੇਟ ਤੇ 100 ਸਾਲਾਂ ਚ ਨਹੀਂ ਸੀ ਕਿਸੇ ਨੇ ਲਾਇਆ ਤੇ ਮੈਂ ਮਹਾਲੀ ਦੀ ਇੱਕ ਸੰਸਥਾ ਨੇ ਬਣਾਇਆ ਮੈਂ ਰਾਜਨਾਥ ਜੀ ਨੂੰ ਕਹਿ ਕੇ ਨਾਲ ਲੈ ਕੇ ਭਾਵੇਂ ਟਰਸਟ ਨੇ ਵੀ ਮਤਾ ਪਾ ਕੇ ਬੁੱਤ ਲਾਉਣ ਤੋਂ ਨਾ ਕੀਤੀ ਹੋਈ ਸੀ ਪਰ ਰਾਜਨਾਥ ਜੀ ਨੇ ਮੇਰੀ ਗੱਲ ਮੰਨੀ ਤੇ ਅਸੀਂ ਜਾ ਕੇ ਉੱਥੇ ਬੁੱਤ ਲਾਇਆ ਅੱਜ ਬੁੱਤ ਲੱਗਿਆ ਹੋਇਆ ਇਹ ਵੀ ਇੱਕ ਇਤਿਹਾਸਕ ਕੰਮ ਸੀ ਸੱਜਣ ਕੁਮਾਰ ਵਰਗੇ ਜਿਹੜੇ 5 ਮਿੰਟ ਵੀ ਜਿਹੜੇ ਸਿੱਖਾਂ ਦੇ ਕਾਤਲ ਲੱਗੇ ਸਨ ਥਾਣੇ 'ਚ ਨਹੀਂ ਉਠਾਏ ਅਸੀਂ ਸਾਨਾ ਬੱਧੀ ਜਿਹੜਾ ਵੀ ਡਾਕੇ ਰੱਖੇ ਗਰਦਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਮਹੀਨੇ ਅਰਦਾਸ ਕਰਦਾ ਸੀ ਸਵਰਗੀ ਬਡਾਲਾ ਸਾਹਿਬ ਤੇ ਅਸੀਂ ਉਹ ਸੱਚ ਕਰਕੇ ਦਿਖਾਇਆ ਕਾਲੀ ਸੂਚੀ ਖਤਮ ਕਰਕੇ ਦਿਖਾਈ ਅੰਤਰਰਾਸ਼ਟਰੀ ਹਵਾਈ ਅੱਡਾ ਮਹਾਲੀ ਜਿਹੜਾ ਇੱਕ ਛੋਟਾ ਜਿਹਾ ਸੂਬਾ ਜਿੱਥੇ ਦੋ ਅੰਤਰਰਾਸ਼ਟਰੀ ਹਵਾਈ ਅੱਡੇ ਬਣ ਗਏ ਪਹਿਲਾ ਅਮਰਸਰ ਸਾਹਿਬ ਦਾ ਸੀ ਦੂਜਾ ਸੀ ਮਹਾਲੀ ਵਾਲਾ ਵੀ ਬਣਵਾ ਲਿਆ ਤੇ ਮਹਾਲੀ ਵਾਲੇ ਅੱਡੇ 에ਅਰਪੋਰਟ ਤੇ ਅਸੀਂ ਕਾਰਗੋ ਵਿਵਸਥਾ ਵੀ ਤਿਆਰ ਕਰਾਈਆ ਮੈਨੂੰ ਅਫਸੋਸ ਆ ਕਿ ਜਿਹੜੇ ਹੁਣ ਐਮਪੀ ਰਹੇ ਦਿਵਾੜੀ ਸਾਹਿਬ ਉਹਨਾਂ ਨੇ ਯਤਨ ਨਹੀਂ ਕੀਤੇ ਨਹੀਂ ਹੁਣ ਨੂੰ ਕਾਰਗੋ ਵਿਵਸਥਾ ਜਿਹੜੀ ਆ ਉੱਥੇ ਸ਼ੁਰੂ ਹੋ ਜਾਣੀ ਸੀ ਇਤੋਂ ਦਾ ਨਾਜਾਂਡੇ ਮੀਟ ਦੁੱਧ ਸਬਜ਼ੀਆਂ ਫਲ ਸਭ ਹਰਲੇ ਮੁਲਕਾਂ ਨੂੰ ਮਹਾਲੀ ਦੇ 에ਰਪੋਰਟ ਤੋਂ ਜਾਣ ਲੱਜਾਣੀ ਸੀ ਇਹ ਵਿਵਸਥਾ ਸਾਡੀ ਕਰਾਈ ਹੋਈ ਆ ਜੇ ਲੋਕਾਂ ਨੇ ਹੁਣ ਮੌਕਾ ਦਿੱਤਾ ਸਭ ਤੋਂ ਪਹਿਲਾਂ ਮੇਰਾ ਸੁਪਨਾ ਹੋਏਗਾ ਕਿ ਮਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਕਾਰਗੋ ਸਿਸਟਮ ਚਲਾਇਆ ਜਾਵੇ ਤੇ ਬਾਹਰ ਮੁਲਕਾਂ ਨੂੰ ਇਤੋਂ ਸਮਾਨ ਭੇਜਾਇਆ ਜਾਵੇ ਦੂਜਾ ਬਾਗਾ ਤੇ ਹੁਸੈਨੀ ਵਾਲਾ ਬਾਰਡਰ ਭਾਵੇਂ ਲੋਕ ਸਭਾ ਵਿੱਚ ਮੈਂ ਇੱਕ ਵਾਰੀ ਨਹੀਂ ਨੇਕਾ ਬਾਰੀ ਆਵਾਜ਼ ਉਠਾਈ ਹੁਣ ਮੈਂ ਫੇਰ ਬਾਰ-ਬਾਰ ਜ਼ੋਰ ਦੇ ਕੇ ਮੈਨੂੰ ਪੂਰੀ ਆਸ ਆ ਕਿ ਅਸੀਂ ਬਾਜਰੀ ਐਮਐਸਪੀ ਚਾਹੇ ਗਰੰਟੀ ਦਿਓ ਕੁਝ ਕਰੋ ਸਾਰੀਆਂ ਗੱਲਾਂ ਚੋ ਜੇ ਕੋਈ ਫਾਇਦਾ ਤਾਂ ਬਾਗਾ ਦੇ ਸ਼ਨੀਵਾਰ ਬਾਰਡਰ ਜਿਹੜੇ ਨੇ ਉਹ ਬਵਾਰ ਲਈ ਕੁੱਲੇ ਹੋਣੇ ਚਾਹੀਦੇ ਜਿਵੇਂ ਸਮੁੰਦਰੀ ਰਸਤੇ ਵਾਸਤਵਾ ਜਿਹੜੀਆਂ ਜਾਂਦੀਆਂ ਨੇ ਉਹ ਸੜਕ ਰਾਹੀਂ ਵੀ ਜਾਣ ਇਹ ਸਾਡੀ ਇੱਕ ਸੋਚ ਆ ਆਨੰਦਪੁਰ ਸਾਹਿਬ ਤੋਂ ਅਮਰਸਾਹਬ ਲਈ ਟ੍ਰੇਨ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ ਆ ਜਿੰਨੇ ਬੈਠੇ ਕਿਸੇ ਨੇ ਪੁੱਛ ਸੋਚਿਆ ਹੀ ਨਹੀਂ ਹੋਣਾ ਵੀ ਅਮਰਸਰ ਲਈ ਇੱਥੋਂ ਟ੍ਰੇਨ ਚੱਲ ਖਾਦੀ ਆ ਤੇ ਬਲਕੇ ਜਦੋਂ ਮੈਂ ਮੰਗ ਰੱਖੀ ਤਾਂ ਜਿਹੜਾ ਚੇਅਰਮੈਨ ਤੇ ਮੈਂਬਰ ਪੋਜੀਸ਼ਨ ਸੀ ਉਹ ਵੀ ਹੱਸਦੇ ਸੀ ਕਹਿੰਦੇ ਰੇਲ ਲਾਈਨ ਹੈ ਨਹੀਂ ਰੇਲ ਕਿਵੇਂ ਚੱਲੇਗੀ ਜਦੋਂ ਮੈਂ ਮੰਤਰੀ ਜੀ ਨੂੰ ਕਿਹਾ ਵੀ ਇਹਨਾਂ ਨੂੰ ਪੁੱਛੋਗੇ ਆਨੰਦਪੁਰ ਸਾਹਿਬ ਤੋਂ ਮਰੀਂਡੇ ਲਈ ਹੈ ਕਹਿੰਦੇ ਹੈ ਤੇ ਮਰੀਂਡੇ ਤੋਂ ਲੁਧਿਆਣਾ ਅਮਰਸਰ ਰੇਲ ਲਾਈਨ ਹੈ ਕਹਿੰਦੇ ਹੈ ਮੰਤਰੀ ਕਹਿੰਦਾ ਫਿਰ ਮੈਂ ਖੜਕੜ ਕੇ ਲਾਉਣਾ ਰੇਲ ਚਲਾਉਣੀ ਆ ਛੱਡੀ ਦੇ ਕੇ ਇੱਥੋਂ ਚਲਾ ਕੇ ਗਏ ਭਈ ਇੱਕ ਮੈਂ ਹੋਰ ਦੱਸਦਾ ਇੱਕੋ ਇੱਕ ਹਲਕਾ ਆਨੰਦਪੁਰ ਸਾਹਿਬ ਜਿੱਥੇ ਢਾਈ ਦਰਜਨ ਦੇ ਕਰੀਬ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ ਪੰਜਾਬ ਦੇ ਕਿਸੇ ਲੋਕ ਸਭਾ ਹਲਕੇ 'ਚ ਇੰਨੇ ਰੇਲਵੇ ਬ੍ਰਿਜ ਨਹੀਂ ਹੋਣੇ ਔਰ ਮੈਂ 5 ਸਾਲਾਂ ਦੇ ਅੰਦਰ ਅੰਦਰ ਇਹ ਕਰਾਇਆ ਟੰਡੀਗੜ ਤੋਂ ਜਲੰਧਰ ਦਾ ਸਫ਼ਰ 3 ਘੰਟੇ ਲਗੂ ਤੇ ਸਮਾਂ ਲੱਗਦਾ ਸੀ ਅੱਜ 2 ਘੰਟੇ ਤੋਂ ਵੀ ਘੱਟ ਸਮੇਂ 'ਚ ਅਸੀਂ ਪਹੁੰਚ ਜਾਂਦੇ ਹਾਂ ਐਮਪੀ ਐਮਐਲਏ ਵਜ਼ੀਰ ਬਣੇ ਇਸ ਇਲਾਕੇ 'ਚੋਂ ਕਿਸੇ ਨੇ ਨਹੀਂ ਸੀ ਸੋਚਿਆ ਮੈਂ ਬੰਗਾ ਤੋਂ ਆਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ ਵਾਸ ਕਰਾਇਆ ਮੰਤਰੀ ਜੀ ਨਹੀਂ ਪੱਥਰ ਆ ਕੇ ਚਲੇਗੇ ਤੇ ਪਰ ਅਫਸੋਸ ਆ ਕਿ ਸਟੇਟ ਗਵਰਨਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ ਪਹਿਲਾ ਅਧੂਰੀ ਭੇਜਦੀ ਫਿਰ ਗਲਤ ਭੇਜਦੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ